ਮੀਡੀਆ ਵਾਲੇ ਦੋਸਤਾਂ ਦਾ ਬਹੁਤ-ਬਹੁਤ ਧੰਨਵਾਦ ਅੱਜ ਸਾਡੀ ਭਾਰਤੀ ਕਿਸਾਨੀ ਨੂੰ ਰਾਜੇਵਾਲ ਦੀ ਇੱਥੇ ਮੀਟਿੰਗ ਲੰਬੀ ਇੱਕ ਬੜੀ ਅੱਛੀ ਬਹਿਸ ਵਾਲੀ ਮੀਟਿੰਗ ਹੋਈ ਹੈ ਉਸ ਮੀਟਿੰਗ ਵਿੱਚ ਅਸੀਂ ਬੜੇ ਅਹਿਮ ਫੈਸਲੇ ਲਏ ਆ ਕੁਝ ਮਤੇ ਪਾਸ ਕੀਤੇ ਆ ਜਿਨ੍ਹਾਂ ਚੋਂ ਸਭ ਤੋਂ ਪਹਿਲਾ ਭਾਰਤ ਸਰਕਾਰ ਚੁੱਪਚੀ ਬੀਤੇ ਅਮਰੀਕਾ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵਰਗੇ ਦੇਸ਼ਾਂ ਨਾਲ ਫੋਰਨ ਟ੍ਰੇਡ ਐਗਰੀਮੈਂਟ ਕਰਨ ਜਾ ਰਹੀ ਹੈ ਉਹਦੇ ਵਿੱਚ ਸਾਨੂੰ ਸ਼ੰਕਾ ਹੈ ਜੋ ਕੰਸੂਆ ਮਿਲ ਰਹੀਆਂ ਉਹ ਖੇਤੀ ਸੈਕਟਰ ਪੋਲਟਰੀ ਸੈਕਟਰ ਤੇ ਡੇਅਰੀ ਸੈਕਟਰ ਖੋਲਣ ਜਾ ਰਹੀ ਹੈ ਉਹਨਾਂ ਇੰਟਰਨੈਸ਼ਨਲ ਕੰਪਨੀਆਂ ਵਾਸਤੇ ਤੇ ਜੇ ਇਦਾਂ ਹੋ ਗਿਆ ਤਾਂ ਪੰਜਾਬ ਦੀ ਖੇਤੀ ਪੰਜਾਬ ਦੀ ਪੋਲਟਰੀ ਪੰਜਾਬ ਦੀ ਡੇਅਰੀ ਪੰਜਾਬ ਦੀ ਨਹੀਂ ਬਲਕਿ ਦੇਸ਼ ਦੀ ਬਿਲਕੁਲ ਡੁੱਬ ਜਾਏਗੀ ਤੇ ਕਿਸਾਨ ਬੁਰੀ ਤਰ੍ਹਾਂ ਡੁੱਬ ਜਾਣਗੇ ਇਸ ਕਰਕੇ ਅਸੀਂ ਮੰਗ ਕਰਦੇ ਹਾਂ ਵੀ ਭਾਰਤ ਸਰਕਾਰ ਚੁੱਪਚਾਪੀਤੇ ਬੁੱਕਲ ਚ ਗੁੜ ਨਾ ਭੰਨੇ ਲੋਕਾਂ ਨੂੰ ਦੱਸੇ ਵੀ ਕੀ ਉਹਦੀ ਵਾਰਤਾ ਚੱਲ ਰਹੀ ਆ ਅਮਰੀਕਾ ਨਾਲ ਨਿਊਜ਼ੀਲੈਂਡ ਨਾਲ ਤੇ ਆਸਟ੍ਰੇਲੀਆ ਨਾਲ ਕਿਹੜਾ ਉਹ ਸਮਝੌਤਾ ਕਰਨ ਜਾ ਰਹੇ ਨੇ ਸਮਝੌਤਾ ਕਰਨ ਤੋਂ ਪਹਿਲਾਂ ਇੱਥੇ ਦੇ ਕਿਸਾਨਾਂ ਨਾਲ ਸਲਾਹ ਕਰਨੀ ਉਹਨਾਂ ਦਾ ਉਹਨਾਂ ਦੀ رائے ਲੈਣੀ ਬਹੁਤ ਹੀ ਜ਼ਰੂਰੀ ਹੈ ਜੇ ਲੋਕਾਂ ਦੀ رائے ਤੋਂ ਬਿਨਾਂ ਕੋਈ ਸਮਝੌਤਾ ਕਰਨਗੇ ਤਾਂ ਇਹਦਾ ਜ਼ਬਰਦਸਤ ਵਿਰੋਧ ਹੋਏਗਾ ਪਾਣੀਆਂ ਦੇ ਮੁੱਦੇ ਤੇ ਸਹਿਕਾਰਤਾ ਡੁੱਬ ਰਹੀ ਹੈ ਇਸ ਮੁੱਦੇ ਤੇ ਵਿਸਤਾਰ ਨਾਲ ਚਰਚਾ ਹੋਈ ਜੀ ਵਿੱਚ ਫੈਸਲਾ ਹੋਇਆ ਕਿ ਐਸਕੇਮ ਦੀ ਮੀਟਿੰਗ ਵਿੱਚ ਮੋਰਚੇ ਦੀ ਤਰੀਕ ਤੈਅ ਕਰਕੇ ਜੁਲਾਈ ਦੇ ਐਂਡ ਚ ਆਗਸਤ ਦੇ ਪਹਿਲੇ ਹਫਤੇ ਮੋਰਚਾ ਲਾਉਣ ਦੀ ਤਾਰੀਖ ਦਾ ਐਲਾਨ ਕੀਤਾ ਜਾਵੇ ਉਹ ਹੁਣ ਐਸਕੇਮ ਦੀ ਮੀਟਿੰਗ ਵਿੱਚ ਇਹ ਮੁੱਦਾ ਰੱਖਾਂਗੇ ਜਿੱਥੇ ਉੱਥੇ ਵੀ ਸਾਰੇ ਸੱਜਣ ਸਹਿਮਤੀ ਨੇ ਇਹਦੇ 'ਚ ਬਹਿਸ ਕਰਨ ਤੋਂ ਬਾਅਦ ਮੋਰਚੇ ਦੀ ਤਾਰੀਖ ਮੋਰਚੇ ਦਾ ਤਾਂ ਉੱਥੋਂ ਐਲਾਨ ਕਰਾਂਗੇ ਇੱਕ ਅੱਜ ਭਾਰਤ ਸਰਕਾਰ ਨੇ ਸਾਡੀਆਂ ਸੌਣੀ ਦੀਆਂ ਫਸਲਾਂ ਦੀ ਐਮਐਸਪੀ ਤੈਅ ਕੀਤੀ ਹੈ ਔਰ ਦੇਖਣ ਨੂੰ ਬੜਾ ਲੱਗਦਾ ਵੀ ਪਤਾ ਨਹੀਂ ਕਿੰਨਾ ਕਿੰਨਾ ਭਾਅ ਵਧਾ ਦਿੱਤਾ ਉਹਨਾਂ ਨੇ ਜਦ ਕਿ ਇਹ ਜਿਹੜਾ ਅਸੀਂ ਡਿਮਾਂਡ ਕਰਦੇ ਹਾਂ ਸੁਆਮੀਨਾਥਨ ਕਮਿਸ਼ਨ ਦੇ ਸੀ ਟੂ ਪਲੱਸ 50 ਪਰਸੈਂਟ ਫਾਰ ਫਾਰਮੂਲੇ ਅਨੁਸਾਰ ਉਹਦੇ ਨੇੜੇ ਤੇੜੇ ਵੀ ਨਹੀਂ ਅਸੀਂ ਇਹ ਐਮਐਸਪੀ ਦੀਆਂ ਮਿੱਠੀਆਂ ਹੋਈਆਂ ਕੀਮਤਾਂ ਨੂੰ ਮੂਲੋਂ ਰੱਦ ਕਰਦੇ ਹਾਂ ਔਰ ਮੰਗ ਕਰਦੇ ਹਾਂ ਵੀ ਸਰਕਾਰ ਇਹਨੂੰ ਰਿਵਿਊ ਕਰੇ ਬਾੜ-ਬਾਰੇ ਧੋਖਾ ਬੰਦ ਕਰੇ ਕਹਿਣਾ ਸੀ ਟੂ ਪਲੱਸ 50 ਪਰਸੈਂਟ ਪਰ ਤੁਸੀਂ ਕਰਦੇ ਹੋ ਏ ਟੂ ਪਲੱਸ ਐਫ ਐਲ ਤਾਂ ਇਹ ਸਾਨੂੰ ਮਨਜ਼ੂਰ ਨਹੀਂ ਤੀਸਰਾ ਚੌਥਾ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾ ਕੇ ਪੰਜਾਬ ਸਰਕਾਰ ਨੇ ਪੰਜਾਬ ਵਿੱਚੋਂ ਬਹੁਤ ਸਾਰੇ ਪਿੰਡਾਂ ਵਿੱਚੋਂ ਜ਼ਮੀਨ ਐਕਵਾਇਰ ਕਰਨ ਦਾ ਫੈਸਲਾ ਕੀਤਾ ਹੈ ਅਸੀਂ ਉਹ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕਰਦੇ ਹਾਂ ਔਰ ਕਿਤੇ ਵੀ ਪੰਜਾਬ ਵਿੱਚ ਇਸ ਤਰ੍ਹਾਂ ਧੱਕੇ ਨਾਲ ਜ਼ਮੀਨ ਕਿਸਾਨਾਂ ਦੀ ਖੋਹ ਨਹੀਂ ਦੇਵਾਂਗੇ ਇਹ ਪੰਜਾਬ ਦੇ ਕਿਸਾਨਾਂ ਨੂੰ ਉਜਾੜਨ ਦੀ ਇੱਕ ਨਵੀਂ ਸਕੀਮ ਹੈ ਔਰ ਅਸੀਂ ਪਿੰਡਾਂ ਦੀਆਂ ਜਿਨ੍ਹਾਂ ਪਿੰਡਾਂ ਦੀਆਂ ਪੰਚਾਇਤਾਂ ਜਿਨ੍ਹਾਂ ਚ ਜ਼ਮੀਨ ਐਕਵਾਇਰ ਕਰਨ ਜਾ ਰਹੀ ਹੈ ਸਰਕਾਰ ਉਹਨਾਂ ਨੂੰ ਅਪੀਲ ਕੀਤੀ ਹੈ ਵੀ ਆਪਣੇ ਪਿੰਡ ਦੀ ಗ್ರಾಮ ਸਭਾ ਬੁਲਾਓ ਉਹਦੇ ਵਿੱਚ ਸਰਬਸੰਮਤੀ ਨਾਲ ਮਤਾ ਪਾਸ ਕੇ ਕਰਕੇ ਸਰਕਾਰ ਦੀ ਇਸ ਲੈਂਡ ਪਾਲਿਸੀ ਦਾ ਵਿਰੋਧ ਕਰੋ ਇੱਕ ਇਹ ਵੀ ਫੈਸਲਾ ਹੋਇਆ ਪਈ ਪਾਣੀਆਂ ਦੇ ਮਸਲੇ ਤੇ ਇੱਕ ਆਲ ਪਾਰਟੀ ਮੀਟਿੰਗ ਬੁલાਈ ਜਾਏ ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਪਾਰਟੀਆਂ ਨਾਲ رابطہ ਕਰਕੇ ਐਸੇ ਜਗ੍ਹਾ ਤੇ ਅਸੀਂ ਆਲ ਪਾਰਟੀ ਮੀਟਿੰਗਸ ਕਰਾਂਗੇ ਉਹਦੇ ਵਿੱਚ ਉਹਨਾਂ ਪਾਰਟੀਆਂ ਨੂੰ ਵੀ ਆਪਣਾ ਸਟੈਂਡ ਸਪਸ਼ਟ ਕਰਨ ਵਾਸਤੇ ਉਹਨਾਂ ਦਾ ਸਹਿਯੋਗ ਮੰਗਣ ਵਾਸਤੇ ਅਪੀਲ ਕਰਾਂਗੇ ਇਹਦੇ ਵਿੱਚ ਸਮਾਜ ਦੇ ਦੂਜੇ ਵਰਗਾਂ ਨੂੰ ਵੀ ਸ਼ਾਮਲ ਕਰਨ ਦੀ ਕੋਸ਼ਿਸ਼ ਕਰਾਂਗੇ ਇਹ ਤੋਂ ਬਿਨਾ ਆਮ ਲੋਕਾਂ ਨੂੰ ਜਾਗਰੂਕ ਕਰਨ ਲਈ ਵੀ ਪੰਜਾਬ ਵਿੱਚ ਥਾਂ-ਥਾਂ ਸੈਮੀਨਾਰ ਕਰਾਂਗੇ ਜਿੱਥੇ ਜਿਹੜੇ ਮਾਹਰ ਨੇ ਪਾਣੀਆਂ ਦੇ ਉਹ ਲੈ ਜਾ ਕੇ ਲੋਕਾਂ ਨੂੰ ਜਾਗਰੂਕ ਕਰਨਗੇ ਇੱਕ ਅਸੀਂ ਪੋਸਟਰ ਬਾਅਦ ਸ਼ੁਰੂ ਕਰ ਰਹੇ ਆ ਇੱਕ ਪੋਸਟਰ ਅਸੀਂ ਕੱਢਿਆ ਜਿਹੜਾ ਦੁਕਾਨਦਾਰਾਂ ਵਪਾਰੀਆਂ ਕਾਰਖਾਨੇਦਾਰਾਂ ਤੇ ਸਮਾਜ ਦੇ ਦੂਜੇ ਵਰਗਾਂ ਲਈ ਹੈ ਸਰਕਾਰ ਨੇ ਇੱਕ ਨੈਰੇਟਿਵ ਸਿਰਜਿਆ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਲਈ ਇਹ ਤਾਂ ਜੀ ਰੋਜ਼ ਮੋਰਚਾ ਲਾ ਕੇ ਬਹਿ ਜਾਂਦੇ ਨੇ ਸੜਕਾਂ ਬਲੌਕ ਕਰਦੇ ਨੇ ਇਹ ਵਪਾਰ ਨਹੀਂ ਚੱਲਣ ਦਿੰਦੇ ਇਹ ਸਾਰਾ ਕੁਝ ਉਹਨਾਂ ਨੂੰ ਸਮਝਾਉਣ ਲਈ ਵੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਪਾਲਿਸੀਆਂ ਆ ਰਹੀਆਂ ਪਰ ਸਰਕਾਰ ਦੀਆਂ ਉਦੇ ਨਾਲ ਹਰ ਇੱਕ ਕਿਤਾ ਡੁੱਬ ਜਾਣਾ ਟੋਟਲ ਕਾਰਪੋਰਟਾਈਜੇਸ਼ਨ ਹੋ ਰਹੀ ਹੈ ਜਿਹੜਾ ਇਹਨਾਂ ਦਾ ਭਾਰਤਮਾਲਾ ਪ੍ਰੋਜੈਕਟ ਹੈ ਉਹਦੇ ਵਿੱਚ ਇਹ ਹਰ 10 ਕਿਲੋਮੀਟਰ ਤੋਂ ਬਾਅਦ ਕੁਝ ਨਾ ਕੁਝ ਬਣਨਾ ਹੈ ਜਿਵੇਂ ਕਿਤੇ ਫੂਡ ਕੋਰਟ ਬਣਨਗੇ ਕਿਤੇ ਮਾਲ ਬਣਨਗੇ ਉਹ ਸਾਰੇ ਸਾਡੇ ਬਾਜ਼ਾਰ ਨੂੰ ਖਾ ਜਾਣਗੇ ਉਹਦੇ ਨਾਲ ਅਨਪਲਾਈਮੈਂਟ ਹੋਏਗੀ ਤੋਂ ਇਹ ਇਹਦੇ ਲਈ ਜਾਗਰੂਕ ਕਰਨ ਲਈ ਜਿਵੇਂ ਅਸੀਂ ਇਸ ਇਸ਼ਤਿਹਾਰ ਜ਼ਿਕਰ ਕੀਤਾ ਐਮਾਜ਼ਨ ਤੇ ਫਲਿੱਪਕਾਰਟ ਦੋ ਕੰਪਨੀਆਂ ਹੁਣ ਇੱਥੇ ਆ ਚੁੱਕੀਆਂ ਬਾਹਰ ਲੀਆਂ ਉਹ 1 ਸਾਲ ਚ 4% ਬਿਜ਼ਨਸ ਇਹਨਾਂ ਦਾ ਕੋਕੇ ਲੈ ਗਈਆਂ ਸਾਡਾ ਕਾਮਰਸ ਮਿਨਿਸਟਰ ਕਹਿੰਦਾ ਵੀ ਆਉਣ ਵਾਲੇ 5-7 ਸਾਲਾਂ ਚ 50% ਬਿਜ਼ਨਸ ਲੈ ਜਾਣਗੇ ਦੋਏ ਕੰਪਨੀਆਂ ਔਰ ਹੋਰ ਤਾਂ ਹਲੇ ਪਾਈਪਲਾਈਨ ਚ ਨੇ ਜੇ ਸਮਝੌਤਾ ਹੋ ਜਾਂਦਾ ਤਾਂ ਵਪਾਰ ਦੁਕਾਨਦਾਰੀ ਕਿਸੇ ਦੀ ਵੀ ਨਹੀਂ ਰਹਿਣੀ ਅਸੀਂ ਉਹਨਾਂ ਸਾਰਿਆਂ ਨੂੰ ਜਾਗਰੂਕ ਕਰਨ ਲਈ ਸਾਰੇ ਸ਼ਹਿਰਾਂ ਦੇ ਵਿੱਚ ਸਾਰੇ ਪੰਜਾਬ ਵਿੱਚ ਸਾਡਾ ਟਾਰਗੇਟ ਹੈ ਵੀ 10 ਲੱਖ ਪੋਸਟਰ ਦੁਕਾਨਦਾਰਾਂ ਚ ਇੰਡਸਟਰੀ ਵਾਲਿਆਂ ਨੂੰ ਤੇ ਦੂਜੇ ਧੰਦਿਆਂ ਕਰਨ ਵਾਲਿਆਂ ਨੂੰ ਅਸੀਂ ਵੰਡੀਏ ਇਦੋਂ ਬਿਨਾ ਇੱਕ ਪੋਸਟਰ ਵਾਰ ਸਾਡੀ ਪਿੰਡਾਂ ਵਾਸਤੇ ਵੱਖਰਾ ਇੱਕ ਇਸ਼ਤਿਹਾਰ ਕੱਢਾਂਗੇ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕਰਨ ਲਈ ਕਿ ਭਾਰਤ ਤੇ ਪੰਜਾਬ ਸਰਕਾਰ ਮਿਲ ਕੇ ਕਿਸ ਕਿਸ ਤਰ੍ਹਾਂ ਖੇਤੀ ਨੂੰ ਤਬਾਹ ਕਰਨ ਦੇ ਮਨਸੂਬੇ ਬਣਾ ਰਹੀ ਹੈ ਉਹ ਅਸੀਂ 2 ਦਿਨਾਂ ਦੇ ਅੰਦਰ-ਅੰਦਰ ਸਾਰੇ ਜ਼ਿਲ੍ਹੇ ਨੂੰ ਲਿਖ ਕੇ ਭੇਜ ਦਾਂਗੇ ਉਹ ਅੱਗੇ ਛਪਵਾ ਕੇ ਵੰਡਣਗੇ ਇੱਕ ਨਵੀਂ ਹੈਰਾਨਕੁਨ ਫੈਸਲਾ ਸਰਕਾਰ ਜ਼ਬਰਦਸਤੀ ਸਾਡੇ ਤੇ ਠੋਸ ਰਹੀ ਹੈ 16 ਮਈ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਰਿਸਰਚ ਐਂਡ ਐਕਸਟੈਂਸ਼ਨ ਕੌਂਸਲ ਦੀ ਮੀਟਿੰਗ ਹੋਈ ਸਰਕਾਰ ਕਿਸਾਨਾਂ ਨੂੰ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਡੀਏਪੀ ਜ਼ਬਰਦਸਤੀ ਮਲ ਰਹੀ ਹੈ ਉਸ ਕਮੇਟੀ ਨੇ ਕਿਹਾ ਭਈ ਜੇ ਇਹਨੂੰ ਯੂਜ਼ ਕਰੋਗੇ ਤਾਂ 15 ਤੋਂ 20% ਹਰ ਇੱਕ ਫਸਲ ਦਾ ਝਾੜ ਘਟੇਗਾ ਕਣਕ ਦੇ ਵਿੱਚ 4 ਤੋਂ 5% ਪ੍ਰੋਟੀਨ ਘਟ ਜਾਏਗੀ ਇਹਦੇ ਨਾਲ ਕਿਸਾਨੀ ਦਾ ਬਹੁਤ ਵੱਡਾ ਨੁਕਸਾਨ ਹੋਏਗਾ ਉਹ ਧੱਕੇ ਨਾਲ ਸੁਸਾਇਟੀਆਂ ਰਾਹੀਂ ਦੁਕਾਨਾਰਾਂਹੀਂ ਜ਼ਬਰਦਸਤੀ ਨੈਨੋ ਯੂਰੀਆ ਤੇ ਨੈਨੋ ਨੈਨੋ ਡੀਏਪੀ ਸਾਡੇ ਕੋਲ ਮੜ ਰਹੇ ਨੇ ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਕਿਸਾਨਾਂ ਨੂੰ ਚੌਕਸ ਕਰਦੇ ਹਾਂ ਜੋ ਮਰਜੀ ਤੁਹਾਨੂੰ ਕੋਈ ਕਹੇ ਇਹ ਕਿਉਂਕਿ ਸਾਡੇ ਜਿਹੜੇ ਐਕਸਪਰਟਸ ਨੇ ਹੁਣ ਉਹਨਾਂ ਤੇ ਸਰਕਾਰ ਦਾ ਪ੍ਰੈਸ਼ਰ ਹੈ ਸਾਡਾ ਐਗਰੀਕਲਚਰ ਡਿਪਾਰਟਮੈਂਟ ਚੁੱਪ ਹੈ ਵਾਈਸ ਚਾਂਸਲਰ ਦੀ ਅਗਵਾਈ ਚ ਜਿਹੜੀ ਰਿਸਰਚ ਐਂਡ ਐਕਸਟੈਂਸ਼ਨਲ ਕਾਉਂਸਲ ਦੀ ਮੀਟਿੰਗ 16 ਮਈ ਨੂੰ ਹੋਈ ਹੈ ਉਹਦੇ ਵਿੱਚ ਸਾਫ਼-ਸਾਫ਼ ਉਹਨਾਂ ਨੇ ਕਹਿ ਦਿੱਤਾ ਵੀ ਜੇ ਤੁਸੀਂ ਇਹ ਵਰਤੋਂ ਕਰੋਗੇ ਨੈਨੋ ਯੂਰੀਆ ਤੇ ਨੈਨੋ ਡੀਏਪੀ ਤਾਂ ਤੁਹਾਡਾ 15 ਤੋਂ 20% ਤੁਹਾਡੀ ਫਸਲ ਦਾ ਝਾੜ ਘਟੇਗਾ ਕਣਕ ਦੇ ਵਿੱਚ 4 ਤੋਂ 5% ਪ੍ਰੋਟੀਨ ਘਟੇਗੀ ਬਾਕੀ ਇਹਦੇ ਜਿਹੜੇ ਸਾਈਡ ਇਫੈਕਟ ਹੋਣਗੇ ਉਹ ਹਾਲੇ ਹੋਰ ਰਿਸਰਚ ਦਾ ਵਿਸ਼ਾ ਨੇ ਅਸੀਂ ਸਰਕਾਰ ਨੂੰ ਅਪੀਲ ਕਰਾਂਗੇ ਵੀ ਇਹ ਜ਼ਬਰਦਸਤੀ ਕਰਨਾ ਬੰਦ ਕਰੋ ਔਰ ਕਿਸਾਨਾਂ ਨੂੰ ਕਹਾਂਗੇ ਇਹਦਾ ਯੂਜ਼ ਬਿਲਕੁਲ ਬੰਦ ਕਰੋ ਬਹੁਤ ਬਹੁਤ ਧੰਨਵਾਦ ਇਹੀ ਅੱਜ ਦੇ ਅੱਠ ਇਹ ਮਤੇ ਨੇ ਜਿਹੜੇ ਅਸੀਂ ਪਾਸ ਕੀਤੇ ਨੇ ਸਾਹਿਬ ਜੀ ਤੇਰਾ ਤੁਸੀਂ ਆ ਮੋਰਚਾ ਦੀ ਗੱਲ ਕਰਿਓ ਕਿ ਇਸ ਦੇ ਫਸਟ ਵੀਕ ਕੋ ਚੰਡੀਗੜ੍ਹ ਲਾਣ ਦੀ ਗੱਲ ਕਰ ਰਿਹਾ ਕੋਈ ਵਿਸਥਾਰ ਇਹ ਡਿਸਾਈਡ ਕਰਾਂਗੇ ਐਸਕੇਮ ਦੀ ਮੀਟਿੰਗ ਵਿੱਚ ਡੇਟ ਔਰ ਪਲੇਸ ਇਹ ਦੋਨੋਂ ਐਸਕੇਮ ਦੀ ਮੀਟਿੰਗ ਡਿਸਾਈਡ ਕਰਾਂਗੇ ਸਾਡੀ ਮੀਟਿੰਗ ਵਿੱਚ ਸਾਡੀ ਜਿੱਥੇ ਬੰਦੀ ਚ ਅਜੇ ਫੈਸਲਾ ਹੋ ਗਿਆ ਵੀ ਐਸਕੇਮ ਇਹਦੇ ਬਾਰੇ ਸੋਚ ਰਿਹਾ ਤੇ ਉੱਥੇ ਜਾ ਕੇ ਆਪਣੀ رائے ਦਿਓ ਵੀ ਇਹਦੇ ਤੇ ਮੋਰਚਾ ਲੱਗਣਾ ਚਾਹੀਦਾ ਔਰ ਜਬਰਦਸਤ ਵੱਡਾ ਮੋਰਚਾ ਲੱਗਣਾ ਚਾਹੀਦਾ ਜਬਰਦਸਤ ਪਾਣੀ ਦਾ ਮੁੱਦਾ ਹੀ ਮੇਨ ਚੁਣਿਆ ਹੈ ਜਾਂ ਹੋਰ ਵੀ ਮੁੱਦੇ ਲੈ ਕੇ ਉੱਥੇ ਤੁਸੀਂ ਲੜੋ ਪਾਣੀ ਦਾ ਮੁੱਦਾ ਵੀ ਹੈ ਔਰ ਜਿਹੜਾ ਕੋਆਪਰੇਟਿਵ ਮੂਵਮੈਂਟ ਜਿਹੜੀ ਫੇਲ ਹੋ ਰਹੀ ਹੈ ਉਹ ਵੀ ਉਹ ਵੀ ਮੁੱਦਾ ਹੈ ਬਾਕੀ ਜਿਹੜੇ ਨੇ ਇਹ ਫੋਰਨ ਟ੍ਰੇਡ ਐਗਰੀਮੈਂਟ ਅੱਗੇ ਜਾਂਦਾ ਹੈ ਫਿਰ ਇਹ ਉਸ ਵੇਲੇ ਵੀ ਮੁੱਦਾ ਬਣ ਜੇਗਾ ਅੱਜ ਅਸੀਂ ਅਪੀਲ ਕਰਦੇ ਹਾਂ ਸਰਕਾਰ ਨੂੰ ਜਿਹੜੇ ਤੁਸੀਂ ਐਗਰੀਮੈਂਟ ਕਰ ਰਹੇ ਹੋ ਇਹ ਬੁੱਕਲ ਚ ਗੋੜਨਾ ਨਾ ਪੰਨੋ ਲੋਕਾਂ ਨੂੰ ਦੱਸੋ ਵੀ ਤੁਸੀਂ ਕੀ ਕਰਨ ਜਾ ਰਹੇ ਹੋ ਲੋਕਾਂ ਲੋਕਾਂ ਦੇ ਧਿਆਨ ਚ ਲਿਆ ਕੇ ਸਮਝੌਤਾ ਕਰਿਓ ਇਹਨਾਂ ਸਮਝੌਤਿਆਂ ਨਾਲ ਜੇ ਤੁਸੀਂ ਮਾਰਕੀਟ ਖੇਤੀ ਸੈਕਟਰ ਦੀ ਖੋਲ ਦਿੱਤੀ ਜੇ ਤੁਸੀਂ ਡੇਰੀ ਸੈਕਟਰ ਜਾਂ ਪੋਲਟਰੀ ਸੈਕਟਰ ਖੋਲ ਦਿੱਤਾ ਤਾਂ ਇੱਥੇ ਦੇ ਤਿੰਨੇ ਧੰਦੇ ਦਬਾਹ ਹੋ ਜਾਣਗੇ ਕਿਸਾਨ ਬਰਬਾਦ ਹੋ ਜਾਣਗੇ ਅਸੀਂ ਕੰਪੀਟ ਨਹੀਂ ਕਰ ਸਕਦੇ ਉਹਨਾਂ ਨੂੰ ਜਿਹੜੀ ਡਿਵੈਲਪਡ ਕੰਟਰੀਜ਼ ਨੇ ਉਹਨਾਂ ਦੀਆਂ ਜਿੰਨੀਆਂ ਸਬਸਿਡੀਆਂ ਨੇ येलो ਬਾਕਸ ਗ੍ਰੀਨ ਬਾਕਸ ਸਬਸਿਡੀਆਂ ਕਹਿ ਕੇ ਸਿਕਿਉਰ ਕੀਤੀ ਹੋਈਆਂ ਸਾਡੀ ਭਾਰਤ ਲਈ ਕੋਈ ਸਬਸਿਡੀ ਸਿਕਿਉਰ ਨਹੀਂ ਕੀਤੀ ਹੋਈ ਔਰ 100% ਉਹਨਾਂ ਦੀ ਕਾਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਸਰਕਾਰ 베ਅਰ ਕਰਦੀ ਹੈ ਉਹਨਾਂ ਦੀ ਸਾਰੀ ਉਹਨਾਂ ਨੂੰ ਕੈਸ਼ ਸਬਸਿਡੀਆਂ ਦਿੱਤੀਆਂ ਜਾਂਦੀਆਂ ਹੈ ਸਾਡੀ ਜੇ ਉਹਨਾਂ ਦੇ ਫਾਰਮੂਲ ਫਾਰਮੂਲੇ ਨਾਲ ਗਿਣਿਆ ਜੇ ਅਸੀਂ 40% 네ਗੇਟਿਵ ਸਬਸਿਡੀ ਹੈ ਸਾਨੂੰ ਤੇ ਇਸ ਕਰਕੇ ਇੱਥੇ ਦੀ ਖੇਤੀ ਉਹਨਾਂ ਨਾਲ ਕੰਪੀਟ ਕਰੇ ਨਹੀਂ ਸਕਦੀ ਇੱਥੇ ਜੇ ਇੱਥੇ ਦੀ ਖੇਤੀ ਡੁੱਬ ਗਈ ਜੇ ਇੱਥੇ ਦਾ ਡੇਰੀ ਡੁੱਬ ਗਈ ਇੱਥੇ ਦੀ ਪੋਲਟਰੀ ਡੁੱਬ ਗਈ ਤਾਂ ਜਿਹੜੀਆਂ ਵੱਡੀਆਂ-ਵੱਡੀਆਂ ਕੰਪਨੀਆਂ ਹਨ ਉਹਨਾਂ ਦਾ ਜਿਹੜਾ ਵਰਤਾਰਾ ਹੁੰਦਾ ਉਹ ਫਿਰ ਪਹਿਲਾਂ-ਪਹਿਲਾਂ ਤਾਂ ਸਸਤਾ ਮਾਲ ਦੇਣਗੇ ਬਾਅਦ ਚ ਉਹ ਇਹ ਤੇ ਲੋਕਾਂ ਨੂੰ ਲੋਟ ਰਹਿਣਗੇ ਜਵਾਦੀ ਇੱਕ ਹੋਰ ਸਵਾਲ ਹੈ ਦੇ ਵਿੱਚ ਇੱਕ ਪੋਸਟਰ ਵਾਲ ਦੇ ਤੁਸੀਂ ਗੱਲ ਕੀਤੀ ਕਿਉਂਕਿ ਬਾਰ ਬਾਰ ਇਹੀ ਗੱਲ ਆਉਂਦੀ ਸਰਕਾਰ ਵੀ ਕਹਿੰਦੀ ਕਿ ਲੋਕਾਂ ਨੂੰ ਜਿਆਦਾ ਖੱਜਲ ਖਵਾਰੀ ਨਾ ਹੋਵੇ ਔਰ ਬਾਰ ਬਾਰ ਜਿਹੜੇ ਰੋਡਸ ਬੰਦ ਕਰ ਦਿੱਤੇ ਜਾਂਦੇ ਨੇ ਰੇਲਵੇ ਟਰੈਕਸ ਨੂੰ ਅਰੋਹ ਦਿੱਤਾ ਜਾਂਦਾ ਹੈ ਇਹ ਲੋਕਾਂ ਦੀ ਖੱਜਲ ਖਵਾਰੀ ਨਾ ਤੁਸੀਂ ਇਹਦੇ ਵਿੱਚ ਇੱਕ ਪੁਆਇੰਟ ਗਿਆ ਕਿ ਅਸੀਂ ਬਿਜ਼ਨਸਮੈਨਸ ਜਾਂ ਲੋਕਾਂ ਦੇ ਤੱਕ ਪਹੁੰਚਾਂਗੇ ਕਿਉਂਕਿ ਇਹੀ ਗੱਲ ਬਾਰ ਬਾਰ ਆਦੀ ਹੈ ਕਿ ਖੱਜਲ ਖਵਾਰੀ ਜਿਹੜੀ ਰੋਡ ਬੰਦ ਕਰ ਦਿੰਦੇ ਆਪਣੀ ਮੰਗਾਂ ਨੂੰ ਲੈ ਕੇ ਇਸ ਕਰਕੇ ਕਾਫੀ ਪਿੱਛੇ ਦੇਖਿਆ ਗਿਆ ਕਿ ਲੋਕਾਂ ਚ ਵੀ ਕਾਫੀ ਬਹੁਤ ਮੈਂ ਮ ਸਾਡੇ ਸਾਥੀਆਂ ਨੇ ਰੋਡ ਬਲੌਕ ਕੀਤੀ ਸੀ ਸਰਕਾਰ ਨੇ ਬੈਰੀਕੇਡ ਘੜੇ ਹਿੱਤੇ ਸੀ ਅਸੀਂ ਦਿੱਲੀ ਬੈਠੇ ਰਹੇ ਅਸੀਂ ਟ੍ਰੈਫਿਕ ਆਪ ਰੈਗੂਲੇਟ ਕਰਦੇ ਸੀ ਸਰਕਾਰ ਨੇ ਸਾਡੇ ਉੱਤੇ ਬੈਰੀਕੇਡ ਖੜੇ ਕੀਤੇ ਸੀ ਸਰਕਾਰ ਨੇ ਇੱਥੇ ਚਾਰੇ ਪਾਸੇ ਰਾਹ ਇਹ ਜਗ੍ਹਾ ਬੰਦ ਕੀਤੇ ਜਿੱਥੇ ਆਲੇ-ਦਾਲੇ ਵੀ ਕੋਈ ਰਸਤਾ ਨਹੀਂ ਸੀ ਜਿੱਦੋਂ ਸਾਡੇ ਅੰਦੋਲਨ ਕਰਨੀ ਟ੍ਰੈਫਿਕ ਲਗਾ ਦੁੰਦੇ ਇਸਨ ਅਗਰ ਇੱਕ ਪਾਲਿਸੀ ਦੇ ਤਹਿਤ ਇਸ ਕਿਸਾਨ ਅੰਦੋਲਨ ਨੂੰ ਬਦਨਾਮ ਕਰਨ ਵਾਸਤੇ ਉਹ ਸਾਰਾ ਕੁਝ ਕੀਤਾ ਸੀ ਇਹ ਇਹੀ ਗਲਤਫਹਿਮੀ ਦੂਰ ਕਰਨ ਵਾਸਤੇ ਅਸੀਂ ਆਪਣੇ ਪੰਜ ਚਾਰੇ ਨੂੰ ਕਹਿਣ ਵਾਲੇ ਆਂ ਕਿ ਸਿਰਫ ਤੇ ਸਿਰਫ ਅੰਦੋਲਨ ਲੜਨ ਦੀ ਸ਼ਕਤੀ ਕਿਸਾਨਾਂ ਮਜ਼ਦੂਰਾਂ ਚ ਹੈ ਇੱਕ ਵੱਡੀ ਕੰਧ ਹੈ ਕਾਰਪੋਰੇਟ ਹਾਊਸਿਸ ਦੇ ਅੱਗੇ ਜੇ ਇਹ ਕੰਧ ਟੱਗ ਗਈ ਤਾਂ ਹੋਰ ਕਿਸੇ ਦੀ ਸਮਰਥਾ ਨਹੀਂ ਲੜਨ ਦੀ ਸਭ ਕੁਝ ਹੜ ਦੇ ਪਾਣੀ ਮੰਗਵਾ ਕੇ ਲੈ ਜਾਣਗੇ ਤੁਹਾਡੀ ਸਾਰੇ ਦੁਕਾਨਦਾਰ ਦੋ ਸਾਲ ਬਾਅਦ ਤੁਸੀਂ ਸੜਕਾਂ ਤੇ ਹੋਵੋਗੇ ਤੁਸੀਂ ਆਪਣੇ ਕੰਮ ਦੀ ਤਲਾਸ਼ ਚ ਹੋਵੋਗੇ ਸਾਰੇ ਬੇਰੁਜ਼ਗਾਰ ਹੋ ਜਾਣਗੇ ਇਸ ਲਈ ਇਸ ਅੰਦੋਲਨ ਨੂੰ ਇਹਦੇ ਨਾਲ ਹਮਦਰਦੀ ਰੱਖੋ ਜਿਸ ਤਰ੍ਹਾਂ 21 ਦਿਨ ਅੰਦੋਲਨ ਚ ਸਾਨੂੰ ਹਮਦਰਦੀ ਨਾਲ ਤੁਸੀਂ ਸਪੋਰਟ ਕੀਤੀ ਅਸੀਂ ਉਦੋਂ ਦੀ ਸਪੋਰਟ ਉਹਨਾਂ ਕੋਲ ਪਾੜ ਦਿਆਂ ਉਹਦੇ ਲਈ ਅਸੀਂ ਕੰਮ ਕਰਨ ਲਈ ਪੋਸਟਰ ਵਾਰ ਸ਼ੁਰੂ ਕਰ ਰਹੇ ਹਾਂ ਫੇਰ ਜੋ ਜੋ ਕੁਝ ਅਸੀਂ ਕਰਨ ਜਾ ਰਹੇ ਹਾਂ ਉਹਦੇ ਬਾਰੇ ਪਿੰਡਾਂ ਵਿੱਚ ਪ੍ਰਚਾਰ ਲਈ ਅਸੀਂ ਅਲੱਗ ਪੋਸਟਰ ਕੱਢ ਰਹੇ ਜਿਹੜਾ ਇੱਥੇ ਅਸੀਂ ਕੀਤਾ ਤੁਸੀਂ ਮੇਰੇ ਕੋਲ ਲੈ ਸਕਦੇ ਹੋ ਜਿਹੜਾ ਅਸੀਂ ਉਸ ਇੱਥੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਕਿਹਾ ਉਹ ਮੇਰੇ ਕੋਲ ਹੈ ਤੁਸੀਂ ਜਾਂਦੇ ਹੋ ਮੇਰੇ ਕੋਲ ਕਲੈਕਟ ਕਰ ਸਕਦੇ ਹੋ ਜਿਸ ਤੋਂ ਬਾਅਦ ਵੀ ਉਹ ਹਾਲਾਤ ਸੁਖੂ ਬਣੇ ਕਿਸਾਨਾਂ ਨੂੰ ਚੋਰੀ ਖਾਇਆ ਗਿਆ ਘਰਾਂ ਦੇ ਵਿੱਚੋਂ ਉੱਕ ਲਿਆ ਗਿਆ ਜੇ ਲੋਵੀਏ ਤੁਹਾਡੀ ਗੱਲ ਉਹ ਕਿ ਇੱਕ ਦਿਨ ਪਹਿਲਾਂ ਹੀ ਰਾਤ ਨੂੰ ਘਰ ਦੇ ਵਿੱਚੋਂ ਫੌਜਾਸ ਕਰਦੇ ਦਾ ਖਾਣੇ ਲੈ ਜਾਂਦਾ ਇਸ ਕਮਜ਼ੋਰੀ ਤੁਹਾਡੀ ਫੜੀ ਨਹੀਂ ਗਈ ਸਰਕਾਰ ਨੂੰ ਉਹ ਹੁਣ ਤੁਸੀਂ ਕਿਵੇਂ ਪਲਾਨ ਆਊਟ ਕਰੋਗੇ ਸਾਰਾ ਕਿਉਂਕਿ ਸਾਤਾ ਲੋਕਾਂ ਨੂੰ ਤੁਹਾਡੇ ਵਿਸ਼ਵਾਸ ਰਹਿ ਕੇ ਕਰਨਾ ਦੇ ਕਿਉਂਕਿ ਜੋ ਕੁਝ ਹੋਇਆ ਹੈ ਸਾਫ਼ ਸਾਹਮਣੇ ਆ ਰਿਹਾ ਹੈ ਕਿ ਕਾਫਲਾ ਹੋ ਗਿਆ ਸ਼ੰਗੋ ਬਨੋਰੀ ਦੇ ਵਿੱਚ ਉਹ ਸਾਰੀਆਂ ਚੀਜ਼ਾਂ ਕਿਵੇਂ ਪ੍ਰੈਜੈਂਟ ਕਰੋਗੇ ਕਿ ਕਿਸਾਨਾਂ ਦਾ ਨਹੀਂ ਉਹ ਉਹ ਸਰਕਾਰੀ ਖੇਡ ਸੀ ਉਹਦੇ ਵਿੱਚ ਮੈਂ ਦਖਲ ਨਹੀਂ ਦੇਣਾ ਮੈਂ ਕਿਸੇ ਤੇ ਕੋਈ ਕਮੈਂਟ ਨਹੀਂ ਕਰਨਾ ਉਹ ਕਿਵੇਂ ਹੋਇਆ ਇਸ ਕਿਸਾਨ ਲਹਿਰ ਨੂੰ ਬਦਨਾਮ ਕਰਨ ਦੀ ਇੱਕ ਖੇਡ ਸੀ ਉਹਦੇ ਸਰਕਾਰ ਸਫਲ ਰਹੀ ਹੈ ਇੱਥੇ ਕਿਸਾਨ ਲਹਿਰ ਨੂੰ ਕੋਈ ਫਰਕ ਨਹੀਂ ਪਿਆ ਲੋਕੀ ਸਾਨੂੰ ਪਰੇਸ਼ਾਨ ਕਰਦੇ ਨੇ ਛੇਤੀ ਮੋਰਚਾ ਲਾਓ ਪਾਣੀ ਦਾ ਤੁਸੀਂ ਮੈਨੂੰ ਦੱਸੋ ਤੁਸੀਂ ਇਹਦਾ ਪਾਲਟ ਹੋਵੋਗੇ ਜਿਹੜੀਆਂ ਜਿਹੜੀ ਲੇਟੈਸਟ ਸਟੱਡੀਜ਼ ਨੇ ਉਹ ਕਹਿੰਦੀਆਂ ਵੀ ਜਿਹੜਾ ਇਸ ਵੇਲੇ ਸੀ ਸੈਕੰਡ ਵਕ ਇੱਕ ਵਾਰ ਤੋਂ ਪਾਣੀ ਕੱਢ ਰਹੇ ਇਹ ਪਾਣੀ ਪਾਰਲੀਮੈਂਟ ਚ ਰਿਪੋਰਟ ਪੇਸ਼ ਹੋ ਚੁੱਕੀ ਡਿਸਟ੍ਰਿਕਟ ਵਾਈਜ਼ ਪੰਜਾਬ ਦੀ ਕਿਸੇ ਜ਼ਿਲ੍ਹੇ ਚ ਘਟ ਕਿਸੇ ਚ ਵੱਧ ਪੰਜਾਬ ਦਾ ਪਾਣੀ ਕੈਂਸਰਸ ਹੋ ਗਿਆ ਉਹਦੇ ਚ ਕਾਲੇ ਪੀਲੇ ਦੀ ਬਿਮਾਰੀ ਆ ਗਈ ਤੇ ਇਹ ਇਹ ਐਤਕੀ ਮੈਂ ਇਸ ਕਰਕੇ 6 ਮਹੀਨੇ ਹੋਰ ਵਧਾਉਣਾ ਕਿਉਂਕਿ ਫੋਰਕਾਸਟ ਹੈ ਵੀ ਐਤਕੀ بارش ਬੱਦ ਹੋਏਗੀ ਅਦਰਵਾਈਜ਼ 1.5 ਸਾਲ ਨੂੰ ਸੈਕੰਡ ਇਕੋਇਫਾਇਰ ਖਤਮ ਹੋਣ ਵਾਲਾ ਦੋ ਸਾਲ ਨੂੰ ਹੋ ਜਾਏਗਾ ਜੇ بارش ਬੱਦ ਹੋ ਜਾਂਦੀ ਹੈ ਜਿਹੜਾ ਤੀਸਰਾ ਇਕੋਇਫਾਇਰ ਹੈ ਉਹਦੇ ਵਿੱਚ ਲੈਡ ਹੈ ਆਰਸਨਿਕਸ ਨੇ ਉਹਦੇ ਵਿੱਚ ਹੈਵੀ ਮੈਟਲਸ ਨੇ ਨਾ ਪੀਣ ਦੇ ਲੈ ਕੇ ਨਾ ਫਸਲਾਂ ਲਾਉਣ ਦੇ ਲੈ ਕੇ ਵੇਅਰ 윌 ਯੂ ਗੋ ਪੰਜਾਬ ਫਿਰ ਤੋਂ ਮਾਈਗਰੇਟ ਕਰੇਗਾ ਹਾਂ ਦੂਜੇ ਪਾਸੇ ਸਾਨੂੰ ساری ਸਥਿਤੀ ਨੂੰ ਸਮਝਣਾ ਪਵੇਗਾ ਨੇਚਰ ਨੇ ਹਰ ਸਟੇਟ ਹਰ ਇਹ ਹਰ ਦੇਸ਼ ਨੂੰ ਕੁਝ ਨਾ ਕੁਝ ਬਖਸ਼ਿਸ਼ ਕੀਤੀ ਹੈ ਕਿਤੇ ਕੋਲਾ ਦੇ ਦਿੱਤਾ ਕਿਤੇ ਤੇਲ ਦੇ ਦਿੱਤਾ ਕਿਤੇ ਕੋਈ ਮੈਗਨੀਜ਼ ਦੇ ਦਿੱਤਾ ਕਿਤੇ ਕੋਈ ਤਾਤ ਦੇ ਦਿੱਤੀ ਕਿਤੇ ਪੱਥਰ ਦੇ ਦਿੱਤਾ ਔਰ ਜਿਹੜੀ ਸਟੇਟ 'ਚ ਕੁਝ ਹੈ ਉੱਥੇ ਦੀ ਮਾਲਕ ਉਹ ਸਟੇਟ ਹੈ ਅਸੀਂ ਰਾਜਸਥਾਨ 'ਚੋਂ ਪੱਥਰ ਲੈਉਣੇ ਪੈਸੇ ਦੇ ਕੇ ਲੈਉਣੇ ਆ ਚਾਰਕਣ ਤੋਂ ਕੋਲਾ ਲੈਉਣੇ ਪੈਸੇ ਦੇ ਕੇ ਲੈਉਣੇ ਤੇਲ ਲੈਣੇ ਪੈਸੇ ਦੇ ਕੇ ਲੈਣੇ ਆ ਪੰਜਾਬ ਨੂੰ ਜਿਹੜੀ ਪੰਜ ਦਰਿਆਵਾਂ ਦੀ ਧਰਤੀ ਕਰਕੇ ਪੰਜਾਬ ਕਰਕੇ ਜਾਣੀ ਜਾਂਦੀ ਹੈ ਦਾ ਨਾਮ ਪਿਆ ਇੱਥੇ ਸਾਨੂੰ ਪਾਣੀ ਦਿੱਤਾ ਤੇ ਫਰਟਾਈਲਾਈਜ਼ਰ ਧਰਤੀ ਦਿੱਤੀ ਅਸੀਂ ਸਰਕਾਰ ਦੇ ਆਕੇ ਲੱਗੇ ਅਸੀਂ ਆਪਣਾ ਜਿਹੜਾ ਪਾਣੀ ਸੀ ਧਰਤੀ ਵਾਲਾ ਉਹਨੂੰ ਦਾਣਿਆਂ ਚ ਕਨਵਰਟ ਕਰਕੇ ਦੇਸ਼ ਦੀ ਭੁੱਖ ਕਰਨ ਵਾਸਤੇ ਦਿੰਦਾ ਔਰ ਕਦੇ ਕਾਸਟ ਆਫ ਪ੍ਰੋਡਕਸ਼ਨ ਜਦੋਂ ਅਕਾਊਂਟ ਫੋਰ ਕਰਦੇ ਨੇ ਪਾਣੀ ਦੀ ਕਾਸਟ ਜ਼ੀਰੋ ਅਕਾਊਂਟ ਫੋਰ ਹੁੰਦੀ ਹੈ ਇਵੇਂ ਇਤੋਂ ਤੱਕ ਸਾਡੀ ਸਟੇਟ 20000 ਕਰੋੜ ਰੁਪਇਆ ਹਰ ਸਾਲ ਟਿਊਬਵੈਲ ਨੂੰ ਫ੍ਰੀ ਬਿਜਲੀ ਤਾਂ ਦਿੰਦੀ ਹੈ ਇਹ ਕਿਤੇ ਅਕਾਉਂਟ ਫਾਰ ਨਹੀਂ ਹੁੰਦਾ ਸਟੇਟ ਦਾ ਖਜ਼ਾਨਾ ਵੀ ਲੁੱਟਾਦਾ ਸੀ ਦੇਸ਼ ਦੀ ਭੁੱਖ ਦੂਰ ਕਰਨ ਲਈ ਔਰ ਜਿਨ੍ਹਾਂ ਦੀ ਭੁੱਖ ਦੂਰ ਕੀਤੀ ਉਹਨਾਂ ਨੂੰ ਕੋਈ ਇਹਦਾ ਅਹਿਸਾਸ ਨਹੀਂ ਇਸੇ ਤਰ੍ਹਾਂ ਸਾਡੇ ਕੋਲ ਜਿਹੜਾ ਪਾਣੀ ਸੀ ਸਤਲੁਜ ਬਿਆਸ ਰਾਵੀ ਦਾ ਇਹ ਪਾਣੀ ਕਨਸਟੀਟਿਊਸ਼ਨ ਕਹਿੰਦਾ ਹੈ ਕਿ ਇਹ ਰਾਈਪੀਰੀਅਨ ਪ੍ਰਿੰਸੀਪਲ ਅਨਸਾਰ ਪੰਜਾਬ ਇਹਦਾ ਮਾਲਕ ਹੈ ਔਰ ਫਿਰ ਇਨੂ ਦੇ ਬੰਡਣਾ ਜਿਹੜੀਆਂ ਰਾਈਪੇਰੀਅਨ ਸਟੇਟਸ ਨੇ ਉਹਨਾਂ ਦੇ ਬੰਡਿਆ ਜਾ ਸਕਦਾ ਸਾਡੀ ਇਹ ਮਾਲਕੀ ਹੈ ਪਰ ਮੁਸ਼ਕਲ ਕੀ ਹੋ ਗਈ ਵੀ ਕੇਂਦਰ ਸਰਕਾਰ ਦਾ ਦਖਲ ਹੋ ਗਿਆ ਰੀਆਰਗੇਨਾਈਜੇਸ਼ਨ ਐਕਟ ਦੀ 1978 79 80 ਦੀ ਵਜ੍ਹਾ ਕਰਕੇ ਉਹ ਦਖਲਕਰ ਉਹਨਾਂ ਨੇ ਝਗੜੇ ਦਾ ਨਾਮ ਲੈ ਕੇ ਕੋਈ ਨਾ ਕੋਈ ਟ੍ਰਿਬਿਊਨਲ ਬਿਠਾਤਾ ਕਦੇ ਕੋਈ ਜ਼ਬਰਦਸਤੀ ਐਗਰੀਮੈਂਟ ਕਰਾਤਾ ਪੰਜਾਬ ਦਾ ਪਾਣੀ ਦੂਸਰੀਆਂ ਸਟੇਟਾਂ ਨੂੰ ਅਜਾਈਂ ਲੁਟਾਤਾ ਔਰ ਅੰਗਰੇਜ਼ ਨੇ ਰਾਜਸਥਾਨ ਨੂੰ ਪਾਣੀ ਪੈਸੇ ਦੀ ਕੀਮਤ ਤੈਅ ਕਰਕੇ ਦਿੱਤਾ ਸੀ ਉਹ ਸਾਨੂੰ 1990 95 ਤੱਕ ਪੈਸੇ ਦਿੰਦਾ ਰਿਹਾ ਹੈ ਹੁਣ ਸਰਕਾਰ ਦੀ ਸ਼ੈਤੇ ਪਿਛਲੀ ਕਾਂਗਰਸ ਹਕੂਮਤ ਵੇਲੇ ਬੈਂਸ ਭਰਾਵਾਂ ਨੇ ਡਿਮਾਂਡ ਕੀਤੀ ਐਸੈਂਬਲੀ 'ਚ ਬਈ ਬਿੱਲ ਤਾਂ ਭੇਜੋ ਸਾਡੀਆਂ ਸਰਕਾਰਾਂ ਬਿੱਲ ਭੇਜਣ ਤੋਂ हट ਗਈਆਂ ਸਰਕਾਰ ਜੀ ਦੀ ਮਰਜ਼ੀ ਰਹੀ ਹੋਵੇ ਪਾਣੀਆਂ ਦੇ ਮਸਲੇ ਤੇ ਉਹਨਾਂ ਨੇ ਆਪਣੀ ਕੁਰਸੀ ਬਚਾਉਣ ਵਾਸਤੇ ਪੰਜਾਬ ਨਾਲ ਧੋਖਾ ਕੀਤਾ ਚਾਹੇ ਅਕਾਲੀ ਰਹੇ ਹੁਣ ਕਾਂਗਰਸੀ ਰਹੇ ਹੁਣ ਚਾਹੇ ਅੱਜ ਵਾਲੇ ਆਮ ਆਦਮੀ ਪਾਰਟੀ ਵਾਲੇ ਨੇ ਇਹਨਾਂ ਨੇ ਡੈਮ ਸੇਫਟੀ ਐਕਟ ਲਾਗੂ ਹੋਣ ਤੋਂ ਪਹਿਲਾਂ ਜਦੋਂ ਅਸੀਂ ਚਿੱਠੀ ਲਿਖੀ ਵੀ ਇਹਨੂੰ ਨਾ ਮੰਨਿਓ ਇਹਨਾਂ ਨੇ ਮੰਨ ਲਿਆ ਇਹਨਾਂ ਨੇ ਉਹ ਸਾਲ ਬਾਅਦ ਇਹ ਮੰਗ ਕਰਦੇ ਆ ਵੀ ਜੀ ਸਾਡਾ ਬੀਬੀਐਮਵੀ ਚ ਮੈਂਬਰ ਨੂੰ ਅਸੀਂ ਉਦੋਂ ਕਿਹਾ ਵੀ ਹੁਣ ਕਿਉਂ ਚੀਕਾ ਮਾਰਦੇ ਹੋ ਤੁਸੀਂ ਉਹ ਤਾਂ ਮੰਗਿਆ ਨਹੀਂ ਹੁਣ ਵੀ ਜਿਹੜਾ ਰੈਜ਼ੋਲੂਸ਼ਨ ਕੀਤਾ ਐਸੈਂਬਲੀ ਨੇ ਉਹ ਰੱਦ ਨਹੀਂ ਕੀਤਾ ਡੈਮ ਸੇਫਟੀ ਐਕਟ ਇਹ ਕਹਿੰਦੇ ਨੇ ਅਸੀਂ ਮੰਗ ਕਰਦੇ ਹਾਂ ਕਿ ਇਹਨੂੰ ਰੱਦ ਕਰੋ ਵੀ ਤੁਹਾਡੇ ਕੋਲ ਅਧਿਕਾਰ ਹੈ ਤੁਸੀਂ ਸਟੇਟ ਐਸੈਂਬਲੀ ਚ ਰੱਦ ਕਰੋ ਸਰਲੀਟ ਦੇ ਤੋਂ ਐਡਿਟੇਸ਼ਨ ਅਰਜ਼ੀ ਡਿਮਾਂਡ ਕਰਾਂਗੇ ਜਿੰਨੇ ਪਾਣੀਆਂ ਦੇ ਸਮਝੌਤੇ ਨੇ ਉਹਨਾਂ ਨੂੰ ਰੱਦ ਕਰਕੇ ਰਿਵਿਊ ਕਰਨ ਦਾ ਡਿਮਾਂਡ ਕਰੋ 25 ਸਾਲ ਬਾਅਦ ਕੋਈ ਵੀ ਸਮਝੌਤਾ ਰਿਵਿਊ ਕਰਨ ਵਾਸਤੇ ਤੁਸੀਂ ਡਿਮਾਂਡ ਕਰ ਸਕਦੇ ਹੋ ਜਦੋਂ ਪੰਜਾਬ ਦੀ ਮਾਲਕੀ ਤੈ ਹੋਗੀ ਅਸੀਂ ਪਾਣੀ ਸਾਡੇ ਕੋਲ ਹੈ ਆਪਣੀ ਲੋੜ ਪੂਰੀ ਕਰਕੇ ਦੂਜੀਆਂ ਸਟੇਟਾਂ ਨੂੰ ਦਵਾਂਗੇ ਹਰਿਆਣੇ ਨਾਲ ਸਾਡਾ ਕੋਈ ਕਲੇਸ਼ ਨਹੀਂ ਹਰਿਆਣੇ ਦਾ ਜਿੰਨਾ ਹਿੱਸਾ ਬਣਦਾ ਅਸੀਂ ਕਹਾਂਗੇ ਉਹਨਾਂ ਨੂੰ ਦਿਓ ਪਰ ਅੱਜ ਪੰਜਾਬ ਦੀ ਸਥਿਤੀ ਐਡੀ ਮਾੜੀ ਹੋ ਗਈ ਸਾਡੀ ਡਿਮਾਂਡ ਹੋ ਗਈ ਹਰ ਘਰ ਨੂੰ ਪੀਣ ਵਾਲਾ ਸਾਫ ਪਾਣੀ ਤੇ ਹਰ ਖੇਤ ਨੂੰ ਨੇਰੀ ਪਾਣੀ ਇਹ ਸਾਨੂੰ ਦਿਓ ਹਰ ਘਰ ਨੂੰ ਜਦੋਂ ਕੀਤਾ ਵਾਲਾ ਪਾਣੀ ਪੀਣ ਵਾਲਾ ਪਾਣੀ ਮੰਗਾਂਗੇ ਤਾਂ ਇੱਥੇ ਪੰਜਾਬ ਦਾ ਹਰ ਸ਼ਹਿਰੀ ਸਾਡੇ ਨਾਲ ਜੁੜੇਗਾ ਕਿਉਂਕਿ ਅੱਜ ਸਾਰੇ ਕੈਂਸਰ ਕੈਂਸਰ ਯੁਕਤ ਪਾਣੀ ਜਿਹੜਾ ਉਹ ਪੀ ਰਹੇ ਨੇ ਔਰ ਇਹ ਤੋਂ ਮਾੜੀ ਗੱਲ ਇਹ ਸਰਕਾਰ ਨੇ ਹੋਰ ਕੀਤੀ ਜਾਂ Delhi ਵਾਲੇ ਨੇ ਕੀਤੀ ਜਿਹੜਾ ਪੋਲਿਊਸ਼ਨ ਕੰਟਰੋਲ ਐਕਟ ਹੈ ਉਹਦੇ ਵਿੱਚ ਅਮੈਂਡਮੈਂਟ ਕਰਕੇ ਸਜ਼ਾ ਦਾ ਪ੍ਰਾਵਧਾਨ ਖਤਮ ਕਰਤਾ ਉਹਦੇ ਵਿੱਚ ਜਿਹੜਾ ਉਹਦੇ ਤੇ ਐਫ ਆਈ ਆਰ ਵੀ ਨਹੀਂ ਹੋ ਸਕਦੀ ਜਿਹੜਾ ਪੋਲੂਟੈਂਟਸ ਧਰਤੀ 'ਚ ਸੁੱਟਦਾ ਅੱਗੇ ਹੁੰਦਾ ਸੀ ਵੀ ਉਹਨਾਂ ਨੂੰ ਟ੍ਰੀਟਮੈਂਟ ਪਲਾਂਟ ਲਾਉਣੇ ਪੈਂਦੇ ਸੀ ਉਹ ਚਲਾਉਂਦੇ ਨਹੀਂ ਉਹਨੂੰ ਜੁਰਮਾਨਾ ਵੀ ਹੁੰਦਾ ਹੁੰਦਾ ਸੀ ਮੁਕਦਮਾ ਅਦਾਲਤ 'ਚ ਹੁੰਦਾ ਸੀ 5 ਸਾਲ ਦੀ ਸਜ਼ਾ ਵੀ ਹੁੰਦੀ ਹੁੰਦੀ ਸੀ ਇਹਨਾਂ ਨੇ ਸਜ਼ਾ ਖਤਮ ਕਰਤੀ ਐਫ ਆਈ ਆਰ ਨਹੀਂ ਹੋਏਗੀ ਫਿਰ ਉਹ ਹੋਰ ਪੋਲੂਟ ਕਰਨਗੇ ਨਾ ਦੇ ਪਾਉਣ ਦੀ ਗੱਲ ਦੀ ਸਰਕਾਰ ਕਰਦੀ ਉਹ ਕਹਿੰਦੇ ਕਿ ਹੁਣ ਕਦੋਂ ਤੱਕ ਗਾਂਵ ਦੇ ਲੋਕਾਂ ਨੂੰ ਮਿਲਿਆ ਕਿ 7 ਤੋਂ ਬੈਠੇ 64% ਕਿਸਾਨ ਜਿਹੜਾ ਉਹ ਨਹੀਂ ਪਾਣੀ ਬਣ ਗਰਾਊਂਡ ਰਿਐਲਿਟੀ ਤੇ ਜਾਓ ਇਹਨਾਂ ਦੇ ਜਿਹੜੇ ਹੈਗੇ ਨਾ ਡਰਾਮੇਬਾਜ਼ ਇਹ ਡਰਾਮੇਬਾਜ਼ੀਆਂ ਲੋਕ ਪਿੰਡਾਂ ਦੇ ਸਮਝਣ ਲੱਗੇ 1.5 ਸਾਲ ਸਾਡੇ ਰਜਵਾਹੇ ਪੱਕੇ ਕਰਨ ਦੇ ਬਹਾਨੇ ਬੰਦੀ ਰਹੀ ਹੈ ਪਾਣੀ ਨਹੀਂ ਗਿਆ ਪੰਜਾਬ 'ਚ ਇਹ ਜਿਹੜੀ ਪਰਸੈਂਟੇਜ ਦੱਸਦੇ ਨੇ ਕਿੱਥੋਂ ਆ ਗਈ ਪਾਣੀ ਤਾਂ ਹੁਣ 4 ਦਿਨ ਪਹਿਲਾਂ ਇਹਨਾਂ ਨੇ ਸੁਣੇ ਛੱਡਿਆ 4 ਦਿਨ ਪਹਿਲਾਂ ਛੱਡਿਆ ਪਾਣੀ ਕਿਥੋਂ ਕਿੱਥੋਂ ਲੱਗ ਗਿਆ ਇਹ ਸਰਾਸਰ ਮੈਂ ਸਮਝਦਾ ਪੰਜਾਬ ਨਾਲ ਧੋਖਾ ਕਰ ਰਹੇ ਨੇ ਜਦੋਂ ਇਦਾਂ ਦੀ ਗਲਤ ਫਿਗਰ ਜ਼ਿੰਦੇ ਨੇ ਪੰਜਾਬ ਦੇ ਲੋਕਾਂ ਨੂੰ ਇਹ ਸਮਝਣਾ ਪਏਗਾ ਇਹਨਾਂ ਨੂੰ ਸਜ਼ਾ ਦੇਣੀ ਪਏਗੀ ਹਾਲੇ ਵੀ ਹਾਲੇ ਵੀ ਪੈਪਾ ਨਹੀਂ ਪੈ ਰਹੀ ਹੈ ਜੀ ਕਰਨੇ ਲਈ ਤਿਆਰ ਹੈਗੇ ਨੇ ਕਿਉਂਕਿ ਕਹਿੰਦੇ ਕਿ ਝੋਨੇ ਦੇ ਉੱਤੇ ਬਹੁਤ ਸਾਰਾ ਪਾਣੀ ਲੱਗ ਜਾਂਦਾ ਤੇ ਪੰਜਾਬ ਕੋਲ ਇੰਨਾ ਪਾਣੀ ਹੈ ਨਹੀਂ ਕਿ ਕਿਸਾਨ ਖੱਤਰ ਬਦਲਣ ਕਿ ਉਹਦੇ ਵਸਤੂ ਕੋਈ ਡਾਈਵਰਸਿਫਾਈ ਕਰਨ ਨੂੰ ਉਹਦਾ ਵਦਨ ਤਾਂ ਸਰਕਾਰ ਦੇਵੇ ਜੋ ਇਸ ਕਰਕੇ ਨਹੀਂ ਕਿਸਾਨ ਛੱਡਦਾ ਉਹ ਉਹਦੀ ਪ੍ਰਕੂਰਮੈਂਟ ਅਸ਼ੋਰਡ ਹੈ ਦੇਖੋ ਦਾੜਾ ਨੇ ਫੋਰ ਐਗਜ਼ਾਮਪਲ ਮੈਂ ਮਿਸਾਲ ਦਿਨਾ ਅੱਜ ਇਹਨਾਂ ਨੇ 8700 ਕੁ ਰੁਪਏ ਐਮਐਸਪੀ ਤੱਕ ਕੀਤੀ ਹੈ ਇਹਦੀ ਮੂੰਗੀ ਦੀ ਦਾਲ ਦੀ 8 ਕੁਇੰਟਲ ਝਾੜ ਦਿੰਦੀ ਹੈ ਇਸ 17000 ਦੀ ਹੋ ਜੇਗੀ ਕਿਲੇ ਚ ਜੇ ਸਰਕਾਰ ਖਰੀਦੇ ਸਰਕਾਰ ਖਰੀਦੀ ਨਹੀਂ ਮਾਰਕੀਟ ਚ ਉਹਦਾ ਜਿਹੜਾ ਵਟਕ ਹੈ 50000 ਤੋਂ ਨਹੀਂ ਡੱਪਦੀ ਕਿਉਂਕਿ ਉਹ 5000 5.5000 4800 ਇੱਥੇ ਵਿਕਦੀ ਹੈ ਮੂੰਗੀ ਐਮਐਸਵੀ ਦਾ ਕੀ ਮਤਲਬ ਹੈ ਜੇ ਤੁਸੀਂ ਖਰੀਦਣੀ ਨਹੀਂ ਤੇ ਉਹ ਖਰੀਦ ਲੈਣ ਦਾ ਬਦਲ ਆਪੇ ਬਣ ਗਿਆ ਕਿਉਂਕਿ ਮੂੰਗੀ ਦੀ ਦਾਲ ਉਹਦੀ ਇੱਕ ਖੂਪੀ ਆ ਉਹ ਨਾਈਟ੍ਰੋਜਨ ਧਰਤੀ 'ਚ ਛੱਡਦੀ ਆ ਬਜਾਏ ਖਾਦਾਂ ਪਾਉਣ ਦੇ ਖੇਤ ਨੂੰ ਪਲਟਾਈਲ ਕਰਦੀ ਹੈ ਤੇ ਸ਼ਾਰਟ ਡਿਊਰੇਸ਼ਨ ਦੀ ਫਸਲ ਹੈ ਸਾਲ 'ਚ ਅਸੀਂ ਦੋ ਦੋ ਫਸਲਾਂ ਤਾਂ ਆਰਾਮ ਨਾਲ ਲੈ ਸਕਦੇ ਮੂੰਗੀ ਦੀਆਂ ਝੋਨੇ ਤੇ ਅਸੀਂ ਕੀ ਲੈਣਾ ਝੋਨੇ ਤੇ ਇੰਨਾ ਖਰਚਾ ਅਸਦੇ ਦਿਨ ਰਾਤ ਪੰਜ ਦੌੜ ਜੇ ਸਾਡੀ ਮੂੰਗੀਏ ਖਰੀਦਣ ਉਨਿਓ ਵਟਕ ਦਿਨੀ ਤੋਂ ਉਨੇ ਦੀ ਸਾਨੂੰ ਮੂੰਗੀ ਤੋਂ ਹੋ ਜੇ ਅਸੀਂ ਦਾਣਾ ਇੰਪੋਰਟ ਕਰਦੇ ਹਾਂ ਇੱਥੇ ਦੇ ਕਿਸਾਨਾਂ ਦੀ ਮੂੰਗੀ ਨਹੀਂ ਖਰੀਦਦੇ ਉਹ 3000 3500 ਰੁਪਿਆ ਐਮਐਸਪੀ ਤੋਂ ਘੱਟ ਵਿਕਦੀ ਹੈ ਕਿਵੇਂ ਡਾਈਵਰਸੀਫਾਈ ਕਰੀਏ ਰਾਣਾ ਰਾਣਾ ਕੁਰਜੀਤ ਦਾ ਆਈਡੀਆ ਇੱਕ ਇੱਕ ਕਰ ਹਾਂਜੀ ਫੇਰ ਫੇਰ ਕਿਤੇ ਤੇਰੀ ਐਮਐਸਪੀ ਕਾਲ ਕਰਕੇ ਪਾਣੀ ਕੀਤੀ ਹੈ ਸੈਂਟਰ ਦੇ ਲੋਕ ਉਹਦੇ ਕੋਲੋਂ ਆਈ ਹੈ ਸਰਕਾਰ ਨੇ ਉਹਦੇ ਵਲ ਕਿਸਾਨ ਸਹਿਮਤ ਨੇ ਕੀ ਗਿਆ ਜੀ ਮੈਂ ਸਭ ਤੋਂ ਪਹਿਲਾਂ ਉਹੀ ਕਿਹਾ ਬੀਓ ਏ2 ਪਲੱਸ ਐਫਐਲ ਦੇ ਫਾਰਮੂਲੇ ਨੂੰ ਅਕਾਲਪਤੀ ਤੈਅ ਕੀਤੀ ਹੈ ਸੀ2 ਪਲੱਸ 50% ਨਾਲ ਨਹੀਂ ਸਰਕਾਰ ਛੂਟ बोलਦੀ ਹੈ ਇਸੇ ਕਰਕੇ ਇਸ ਨੂੰ ਰੱਦ ਕਰ ਦਿੱਤਾ ਕਾਂਗਰਸੀ ਐਮਐਲਏ ਰਾਣਾ ਖੋਰੀ ਤੋਂ ਦਾਅਵਾ ਕਰ ਰਹੇ ਨੇ ਕਿ ਮੈਂ ਇਸ ਨੂੰ ਦਊਗਾ ਜਦੋਂ ਮੈਂ ਮੱਤੀ ਲਾਉਂ ਪਹਿਲਾਂ ਉਹਨੂੰ ਵੀ ਸਮਝ ਲਓ ਖਰੀਦਦਣ ਚੰਗੀ ਗੱਲ ਹੈ ਬੜੇ-ਬੜੇ ਇੰਡਸਟਰੀਲਿਸ ਨੇ ਸਾਡੇ ਵਿੱਚੋਂ ਨੇ ਸਾਨੂੰ ਖੁਸ਼ੀ ਹੈ ਪਰ ਉਹ ਅਗਲੀ ਫਸਲ ਜਿਹੜੀ ਹੁਣ ਤੋਂ ਦਸ ਮਹੀਨੇ ਡੇਢ ਤੋਂ ਬਾਅਦ ਲੱਗਣੀ ਹੈ ਉਹਦੀਆਂ ਜਿਹੜੀਆਂ ਵੈਰਾਈਟੀਆਂ ਨੇ ਮੰਗੀ ਮੱਕੀ ਦੀਆਂ ਉਹ ਝਾੜ ਦਿੰਦੀਆਂ 10 ਤੋਂ 15 ਕਿੰਟਲ ਬੜੀ ਮੁਸ਼ਕਲ ਨਾਲ 11-12 ਤੇ ਜਾ ਕੇ ਝਾੜ ਖੜ ਜਾਂਦਾ ਉਹ ਫਿਰ ਜੇ 24 ਉਹਨੂੰ ਖਰੀਦਣਗੇ ਉਹ ਫਿਰ ਕਣਕ ਦੀ ਵੀ ਜਿਹੜੀ ਜਿਹੜਾ ਹੈਗਾ ਜਿਹੜਾ ਪੀਰੀਅਡ ਆ ਉਹ ਵੀ ਡਿਸਟਰਬ ਹੋਏਗਾ ਲੋਕੀ ਉਹ ਨਹੀਂ ਬੀਜਦੇ ਜਿਹੜੀ ਹੁਣ ਹੈ ਇਹ ਉਹਨਾਂ ਨੇ ਖਰੀਦਣੀ ਨਹੀਂ ਇਹ 40 ਤੋਂ 45 ਕਿੰਟਲ ਝਾੜ ਦਿੰਦੀ ਹੈ ਇਹ ਮੱਕੀ ਦੀ ਵੀ ਸਮਝਣਾ ਪੈਗਾ ਦੋ ਦੋ ਸਮਿਆਂ ਤੇ ਬੀਜੀ ਜਾਂਦੀ ਹੈ ਜਿਹੜੀ ਹੁਣ ਇਹਦੇ ਬਾਅਦ ਬੀਜੀ ਜਾਏਗੀ ਉਹ ਮੱਕੀ ਦੇ ਨਾਲ ਫਿਰ ਕਣਕ ਦੀ ਵੀ ਸਾਡੀ ਬਜਾਈ ਜਿਹੜੀ ਉਹ ਡਿਸਟਰਬ ਹੋਏਗੀ ਚਲੋ ਕੁਝ ਲੇਟ ਹੋ ਜਾਏਗੀ ਪਰ ਉਹਦੇ 'ਚ ਸਾਡੀ ਨੈਟ ਬਚਤ ਕੋਈ ਨਹੀਂ ਹੈ ਫਿਰ ਛੋਨਾ ਛੱਡ ਕੇ ਉਹ ਬੀਜਾਂਗੇ ਤਾਂ ਚ ਉਹੀ ਸਥਿਤੀ ਜਿਹੜੀ ਮੈਂ ਮੂੰਗੀ ਵਾਲੀ ਕੀਤੀ ਉਹਦੇ 'ਚ ਆ ਗਈ ਉਹਦਾ ਝਾੜ ਹੀ ਨਹੀਂ ਹੈ ਉਹਦਾ ਝਾੜ 10 12 ਇੱਥੇ ਕਿ ਰਹਿ ਜਾਂਦਾ ਮੈਕਸਿਮਮ 15 ਆ ਜਿਹੜੀ ਅੱਜ ਵੈਰੈਟੀ ਲਾਉਂਦੇ ਨੇ ਹਾਈਬ੍ਰਿਡ ਇਹ 40 45 ਗੁੰਡਲ ਝਾੜਦੀ ਹੈ ਇਹਨੂੰ ਤੁਸੀਂ ਹਟਾ ਕੇ ਦਿਖਾ ਦਿਓ ਮੇਰੇ ਮੇਰੇ ਮੁਤਾਬਕ ਪੰਜਾਬ ਦੇ ਹਿੱਤ ਚ ਨਹੀਂ ਹੈ ਇਹ ਫਸਲ ਮੂੰਗੀ ਦੀ ਕਿਉਂਕਿ ਰੋਜ਼ ਪਾਣੀ ਮੰਗਦੀ ਹੈ ਇਹ ਵਿੱਚੋਂ ਜਿੰਨੀ ਪਾਣੀ ਲੈਂਦੀ ਹੈ ਮੱਕੀ ਮੱਕੀ ਦੀ ਵਾਹ ਇਹ ਇਹ ਪਰ ਲੋਕਾਂ ਨੂੰ ਤੁਸੀਂ ਜਦੋਂ ਉਹਨਾਂ ਨੂੰ ਨੈਟ ਬਚਤ ਦੇਖਦੇ ਨੇ ਫਿਰ ਉਹ ਕਿਸੇ ਦੇ ਕਹ ਹੈ ਨਹੀਂ ਇਹਦੀ ਇਕਨੋਮਿਕਸ ਉਹ ਜ਼ਿਆਦਾ ਬਿਹਤਰ ਸਮਝੀ ਹੈ ਉਹ ਕਿਸੇ ਦੇ ਕਹੇ ਤੇ ਨਹੀਂ ਹਟਦੇ ਮੈਂ ਤਾਂ ਕਈ ਵਾਰੀ ਕਿਹਾ ਵੀ ਹਟਾ ਕੇ ਦਿਖਾ ਦਿਓ ਕਿਵੇਂ ਮੱਕੀ ਆ ਜਿਹੜੀ ਗਰਮੀ ਵਾਲੀ ਮੱਕੀ ਕਿਵੇਂ ਹਟਾ ਦੂੰਗੇ ਤੁਸੀਂ ਤੁਸੀਂ ਨਮੀ ਨਮੀ ਬਰੇ ਯਾ ਤਾਂ ਤੁਹਾਡਾ ਇੰਨਾ ਕੰਟਰੋਲ ਹੋਵੇ ਇਦਾਂ ਦੀ ਵੈਰਾਈਟੀ ਕੋਈ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਨਾ ਇੱਥੇ ਆਏ ਕਿਹੜੀਆਂ ਪ੍ਰਾਈਵੇਟ ਰਿਸਰਚ ਕਰਨ ਵਾਲੀਆਂ ਕੰਪਨੀਆਂ ਨੇ ਉਹਨਾਂ ਨੇ ਹਰ ਵਾਰੀ ਹਰ ਸਾਲ ਨਵਾਂ ਸੀਡ ਭੇਜ ਦਿੰਦੇ ਨੇ ਇੱਥੇ ਤੇ ਜਦੋਂ ਸੂਟ ਕਰਦਾacre ਬੀਜ ਲੈਂਦੇ ਨੇ ਮੱਕੀ ਖਰੀਦਣਗੇ ਰਾਣਾ ਜੀ ਚੰਗੀ ਗੱਲ ਆ ਪਰ ਉਸ ਵੇਲੇ ਮੱਕੀ ਕਿੰਨੀ ਕੀ ਹੋਏਗੀ ਉਹ ਮੱਕੀ ਦਾ ਝਾੜ ਹੈ ਨਹੀਂ ਜਿਹੜੀ ਉਹ ਖਰੀਦਣ ਨੂੰ ਕਹਿੰਦੇ ਨੇ ਅੱਛਾ ਸਰ ਤੁਸੀਂ ਕਿਹਾ ਕਿ ਲੈਟੋ ਕੌਮੀ ਕਾਰਜਵਲੇ ਚਾਰ ਮਤਾ ਪ੍ਰਦਰਸ਼ਨ ਲਿਖਿਆ ਹੈ ਸਰਕਾਰ ਪੋਲਿਟੀਕਲ ਪੋਲਿਟੀਕਲ ਹੋ ਰਿਹਾ ਹੈ ਜੀ ਬੇਸਾਨੀ ਕਦਰ ਤੇ ਇਸ ਦਾ ਰੋਲ ਕਰ ਸਰਕਾਰ ਇਹ ਤਰਕ ਦਿੰਦੀ ਹੈ ਕਿ ਇਹਦੀ ਗੰਗਤ ਬਹੁਤ ਹੈ ਜੀ ਨਾਲ ਕੋਈ ਮਾਸਕੀਆ ਕੰਮ ਹੋ ਰਿਹਾ ਹੈ ਉਹਨਾਂ ਦਾ ਬਹੁਤ ਸਾਰੇ ਇਲਜ਼ਾਮ ਵੀ ਆਪਣੀਆਂ ਵਿਰੋਧੀ ਪਾਰਟੀਆਂ ਤੇ ਲਾਏ ਕਿ ਅਸੀਂ ਤੁਹਾਡੇ ਵਾਂਗ ਹੋਏ ਨਹੀਂ ਕਿ ਪਹਿਲਾਂ ਆਪਣੇ ਬੰਦਿਆਂ ਨੂੰ ਜ਼ਮੀਨਾਂ ਜਿਹੜੀਆਂ ਐਕਵਾਇਰ ਕਰ ਮੈਂ ਮੈਂ ਸਮਝ ਗਿਆ ਤੁਹਾਡੀ ਗੱਲ ਮੇਰੀ ਗੱਲ ਸਮਝੋ ਮੈਨੂੰ ਦੱਸਿਓ ਜਿਹੜੀ ਜ਼ਮੀਨ ਉਹਨੇ ਐਕਵਾਇਰ ਕਰਨੀ ਹੈ ਲੈਂਡ ਪੂਲਿੰਗ ਤੋਂ ਡਿਵੈਲਪ ਕਰਨੇ ਡਿਵੈਲਪ ਕਰਕੇ ਉਹਦੇ ਤੋਂ 1000 ਸquare ਫੁੱਟ ਦਾ ਪਲਾਟ ਇੱਕ ਏਕੜ ਜਿਹਨੂੰ ਦੇ ਦੇਣੇ ਆਪਾਂ ਨੂੰ ਸਰਕਾਰ ਦੀਆਂ ਸਕੀਮਾਂ ਦਾ ਪਤਾ ਹੈ ਡਿਵੈਲਪਮੈਂਟ ਨੂੰ ਏ 20-20 ਸਾਲ ਲੱਗ ਜਾਂਦੇ ਨੇ ਉਹ 20 ਅੱਜ ਜਮੀਨ ਲੈ ਲੈਣੀ ਹੈ 20 ਸਾਲ ਬਾਅਦ ਉਹਨੂੰ 1000 ਗਜ਼ ਦਾ ਪਲਾਟ ਮਿਲੂ ਜਾਂਦਾ ਹੈ ਕੋ ਕਮਰੂ ਇਹ ਉਹ ਲੋਕ ਨੇ ਜਿਨ੍ਹਾਂ ਨੂੰ ਖੇਤੀ ਤੋਂ ਬਿਨਾਂ ਨਾ ਕੋਈ ਉਹਨਾਂ ਕੋਲ ਕੋਈ ਸਕਿੱਲ ਹੈ ਨਾ ਉਹਨਾਂ ਨੂੰ ਖੇਤੀ ਤੋਂ ਬਿਨਾਂ ਕੋਈ ਕੰਮ ਆਉਂਦਾ ਹੈ ਨਾ ਉਹ ਕੰਮ ਕਰਨ ਵਾਸਤੇ ਉਹਨਾਂ ਕੋਲ ਕੋਈ ਇਨਵੈਸਟਮੈਂਟ ਲਈ ਪੈਸਾ ਹੈ ਇਹ ਅ ਅਫੀਸ਼ੀਅਲ ਫਿਗਰ ਹੈ ਵੀ 86% ਫਾਰਮਰਸ ਦੇ ਕੋਲ ਦੇਸ਼ 'ਚ 5 ਏਕੜ ਤੋਂ ਘੱਟ ਦੀ ਜ਼ਮੀਨ ਹੈ ਜੇ ਤੁਸੀਂ ਇਦਾਂ ਹੀ ਇਹਦੇ ਹੀ ਹਿਸਾਬ ਲਾ ਲਓ ਤਾਂ ਇਹਦੇ 'ਚ ਵੀ 5 ਏਕੜ ਤੋਂ ਘੱਟ ਵਾਲੇ 86% ਹੈਗੇ ਨੇ ਜੇ ਇੱਕ ਫੈਮਿਲੀ ਦੇ ਚਾਰ ਮੈਂਬਰ ਲਾ ਲਓ ਤਾਂ ਸਮਝੋ 1 ਲੱਖ ਜਿਹੜੀ ਆਬਾਦੀ ਹੈ ਉਹ ਪ੍ਰਭਾਵਿਤ ਹੋਏਗੀ ਅੱਜ 24000 ਏਕੜ ਜਿਹੜੀ ਸਿਰਫ ਲੁਧਿਆਣੇ 'ਚ ਇਹ ਲੁਧਿਆਣੇ ਤੱਕ ਸੀਮਤ ਨਹੀਂ ਇਹ ਤਾਂ ਹੁਣ ਬਾਕੀ ਅੰਮ੍ਰਿਤਸਰ ਚ ਵੀ ਲਾਗੂ ਕਰਨਾ ਚਾਹੁੰਦੇ ਨੇ ਇਹ ਫਿਰੋਜ਼ਪੁਰ ਵੀ ਲਾਗੂ ਪਟਿਆਲੇ ਚ ਵੀ ਲਾਗੂ ਕਰਨਾ ਚਾਹੁੰਦੇ ਨੇ ਤਾਂ ਲੈਂਡ ਪੂਲਿੰਗ ਵਿੱਚ ਤੁਸੀਂ ਇਹਦਾ ਉਜਾੜਨ ਦਾ ਇੱਕ ਨਵਾਂ ਤਰੀਕਾ ਹੈ ਕਿਸਾਨ ਨੂੰ ਉਜਾੜਨ ਦਾ ਨਵਾਂ ਤਰੀਕਾ ਕੀ ਹੈਗਾ ਜੀ ਉਹ ਪਹਿਲਾਂ ਕਲੀਅਰ ਅਖਬਾਰ ਛਾਪ ਕੇ ਦੱਸਣ ਤਾਂ ਵੀ ਕਦੋਂ ਪੈਸੇ ਦੇਣਗੇ ਉਹਦੇ ਜੇ ਉਹਨੂੰ ਡਿਵੈਲਪ ਕਰਕੇ ਉਹਨੂੰ ਇੱਕ ਪਲਾਟ ਦੇਣਾ ਸਾਨੂੰ ਵੀ ਇਹ ਚਾਹੀਦਾ ਠੀਕ ਹੈ ਥੈਂਕ ਯੂ ਜੀ ਹਾਂ ਮੇਰੇ ਕੋਲ ਜੇ ਚਾਹੀਦਾ ਇੱਕ ਕੋਸਟ ਲੈ ਜਾਓ A a bnaoj di atë a bna dio a a a